ਸਾਡੇ ਕੋਲ 350 ਦੇ ਕਰੀਬ ਟ੍ਰੈਫਿਕ ਮੁਲਾਜ਼ਮ ਹੈਗੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੇ ਅਸੀਂ ਇਨਸਪੈਕਟਰ ਲੈਵਲ ਤੇ ਸਬ ਇਨਸਪੈਕਟਰ ਲੈਵਲ ਦੇ ਸਬ ਜ਼ੋਨ ਬਣਾਏ ਆ ਜੀ ਜਿਹੜੇ ਉਹ ਸੱਤ ਜ਼ੋਨ ਨੂੰ ਦੋ ਡੀਐਸਪੀ ਲੈਵਲ ਦੇ ਆਫੀਸਰਸ ਦੇ ਵਿੱਚ ਵੰਡੇ ਆ ਜ਼ੋਨ 1 ਐਂਡ ਜ਼ੋਨ 2 ਤੇ ਉਸ ਤੋਂ ਉੱਪਰ ਏਡੀਐਸਪੀ ਟ੍ਰੈਫਿਕ ਸਹਰਪਾਲ ਸਿੰਘ ਨੇ ਤੇ ਉਹਨਾਂ ਉੱਪਰ ਮੈਂ ਸੁਪਰਵਾਈਜ਼ ਕਰ ਰਹੇ ਆ ਜੀ ਤੇ ਅਸੀਂ ਮੇਨ ਮੇਨ ਪੁਆਇੰਟਸ ਤੇ ਮੇਨ ਮੇਨ ਚੌਂਕ ਤੇ ਅਸੀਂ ਟ੍ਰੈਫਿਕ ਪੁਲਿਸ ਡਿਪਲੋਏ ਕੀਤੀ ਹੈ ਕਿ ਲੋਕਾਂ ਨੂੰ ਸਮੱਸਿਆ ਨਾ ਆਵੇ ਜਦੋਂ ਵੀ ਰਸ਼ਾ ਥੋੜੇ ਜ਼ਿਆਦਾ ਹੁੰਦੇ ਜਿਵੇਂ ਰਿਆਲਟਾ ਚੌਂਕ ਹੋ ਗਿਆ ਕ੍ਰਿਸਟਲ ਚੌਂਕ ਹੋ ਗਿਆ ਆਪਣਾ ਇਨ ਆਊਟ ਬੇકરી ਵਾਲਾ ਹੋ ਗਿਆ ਹਾਲ ਬਾਜ਼ਾਰ ਗੇਟ ਅਕੀਮਾ ਹਾਥੀ ਗੇਟ ਵਗੈਰਾ ਹੋ ਗਏ ਖਜ਼ਾਨਾ ਗੇਟ ਵਗੈਰਾ ਤੇ ਆਊਟਰ ਵੀ ਅਸੀਂ ਜਿਹੜਾ ਹੈਗਾ ਆਪਣਾ ਕਚੇਰੀ ਚੌਂਕ ਤੇ ਹੋਰ ਵੀ ਮੇਨ ਮੇਨ ਪੁਆਇੰਟਸ ਤੇ ਅਸੀਂ ਡਿਪਲੋਏ ਕੀਤੇ ਆ ਇਸ ਤੋਂ ਇਲਾਵਾ ਸਾਡੀ ਟੋ ਵਾਂਸ ਵੀ ਚੱਲ ਰਹੀਆਂ ਜਿਹੜਾ ਵੀ ਕੋਈ ਰੋਂਗ ਪਾਰਕਿੰਗ ਕਰਦਾ ਹੈ ਤੇ ਉਹਦੀ ਗੱਡੀ ਅਸੀਂ ਟੋ ਕਰਦੇ ਹਾਂ ਤੇ ਜੋ ਵੀ ਫਾਈਨ ਹੁੰਦਾ ਉਹ ਆਫੈਂਡਰ ਨੂੰ ਦੇਣਾ ਪੈਂਦਾ ਤੇ ਉਹ ਇਸ ਤੋਂ ਇਲਾਵਾ ਅਸੀਂ ਓਵਰ ਸਪੀਡਿੰਗ ਦੇ ਵੀ ਚਲਾਨਸ ਕਰਦੇ ਹਾਂ ਤੇ ਡਰਿੰਕਨ ਡਰਾਈਵ ਦੇ ਵੀ ਅਸੀਂ ਹੁਣ ਸ਼ੁਰੂ ਕੀਤੇ ਮਾਨਯੋਗ ਪੁਲਿਸ ਕਮਿਸ਼ਨਰ ਦਾ ਗੁਰਪ੍ਰਿੰਸ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿੱਸ਼ਾ ਨਿਰਦੇਸ਼ ਹੈ ਤੇ ਉਹ ਵੀ ਕਮਿਸ਼ਨਰ ਸਾਹਿਬ ਦਾ ਵੀ ਮੇਨ ਫੋਕਸ ਟ੍ਰੈਫਿਕ ਤੇ ਕਿ ਲੋਕਾਂ ਨੂੰ ਕੋਈ ਵੀ ਕਿਸੇ ਵੀ ਟਾਈਪ ਦੀ ਪ੍ਰੋਬਲਮ ਨਾ ਆਏ ਆਪਣੇ ਜਦੋਂ ਵੀ ਕੰਮ ਕਾਜ ਤੇ ਜਾਂ ਘਰਾਂ ਨੂੰ ਜਾਂਦੇ ਆਪਣੇ ਆਫਿਸ ਤੋਂ ਬਾਅਦ ਜਿਹੜੇ ਕਮਰਸ਼ial ਵਹੀਕਲ ਚੱਲਦੇ ਨੇ ਸ਼ਹਿਰ ਤੋਂ ਬਾਹਰ ਦੇ ਨੇ ਕਿ ਸਰਦੀਆਂ ਪੈਣ ਨੇ ਠੰਡ ਪੈਣ ਦੀ ਤਾਂ ਉਹਨਾਂ ਲਈ ਕੋਈ ਜਿਵੇਂ ਲਾਈਟਾਂ ਦੇ ਰਿਫਲੈਕਟਰ ਲਗਾਉਣ ਦੇ ਕੋਈ ਅਸੀਂ ਬਿਲਕੁਲ ਜੀ ਹਰ ਐਸ ਪਰ ਗਵਰਨਮੈਂਟ ਰੂਲਸ ਹਰ ਗੱਡੀ ਦੇ ਪਿੱਛੇ ਇੱਕ ਰਿਫਲੈਕਟਰ ਲਾਈਟ ਹੋਣੀ ਚਾਹੀਦੀ ਹੈ ਤੇ ਜਿਹੜੇ ਵੀ ਨਹੀਂ ਹੋਏਗੀ ਉਹਨਾਂ ਨੂੰ ਅਸੀਂ ਉਹਨਾਂ ਦਾ ਅਸੀਂ ਫਾਈਨ ਵੀ ਕਰਾਂਗੇ ਚਲਾਨ ਵੀ ਕਰਾਂਗੇ ਤੇ ਜੇ ਲੋੜ ਪਈ ਤਾਂ ਅਸੀਂ ਪਾਉਂ ਵੀ ਕਰਾਂਗੇ ਤੇ ਅਸ ਪਰ ਗਵਰਨਮੈਂਟ ਰੂਲ ਜਿਹੜੀ ਵੀ ਲਾਈਟ ਰਿਫਲੈਕਟਰ ਲਾਈਟਸ ਤੇ ਪਿਛਲੀ ਜਿਹੜੀ ਆਪਣੀ ਅ ਕਾਰ ਵੀ ਵਹੀਕਲ ਦੀ ਰੇਅਰ ਲਾਈਟਸ ਹੁੰਦੀਆਂ ਉਹ ਵਰਕਿੰਗ ਹੋਣੀ ਚਾਹੀਦੀਆਂ ਚਾਹੇ ਧੁੰਦ ਪਈ ਜਾਂ ਨਾ ਪਈ ਧੁੰਦ ਦਾ ਸਗੋ ਥੋੜਾ ਜਿਹਾ ਹੁੰਦਾ ਹੈ ਤੇ ਮੈਂ ਹੀ ਅਪੀਲ ਕਰੂੰਗਾ ਲੋਕਾਂ ਨੂੰ ਕਿ ਧੁੰਦਾਂ ਦਾ ਟਾਈਮ ਆ ਰਿਹਾ ਆ ਵੀ ਗਿਆ ਪਿੱਛੇ ਵੀ ਥੋੜੇ ਥੋੜੇ ਨੇ ਪਹਿਲਾਂ ਧੁੰਦਾਂ ਕਾਫੀ ਪਈਆਂ ਹੈ ਤੇ ਬਹੁਤ ਹੀ ਸਾਵਧਾਨੀ ਨਾਲ ਆਪਣੇ ਗੱਡੀ ਚਲਾਓ ਕੋਈ ਤੁਹਾਡੇ ਵੀ ਕਰ ਵੇਟ ਕਰ ਰਿਹਾ ਹੈ ਕੋਈ ਦੂਸਰੇ ਦੇ ਵੀ ਕਰ ਵੇਟ ਕਰ ਰਿਹਾ ਹੈ ਐਨਾ ਕਿ ਤੁਹਾਡੀ ਵਜ੍ਹਾ ਤੋਂ ਕਿਸੇ ਦੂਸਰੇ ਨੂੰ ਨੁਕਸਾਨ ਹੋ ਜਾਏ ਤੇ ਬਿਲਕੁਲ ਸਪੀਡ ਲਿਮਿਟ ਵਿੱਚ ਰਹਿ ਕੇ ਤੇ ਕਾਰ ਨੂੰ ਹੌਲੀ ਚਲਾਓ ਐਸ ਪਰਸਕ੍ਰਾਈਬਡ ਸਟਰੀਟ ਲਿਮਿਟਸ ਸਪੀਡ ਲਿਮਿਟਸ ਨਾ ਕਈ ਚੋਂ ਜਿੱਥੇ ਕਿ ਲਾਈਟਾਂ ਬੰਦ ਪਈਆਂ ਨੇ ਉਹ ਵੀ ਵੀ ਰਿਪੇਅਰ ਵਗੈਰਾ ਕੀਤੀ ਕਿ ਲਾਈਟ ਚੱਲਦੀ ਨਾ ਹੋਣ ਕਰਕੇ ਲੋਕ ਫਿਰ ਇੱਕ ਦੂਜੇ ਨੂੰ ਰੂਲ ਨਹੀਂ ਫੋਲੋ ਕਰਦੇ ਤੇ ਉਦੋਂ ਹੋਰ ਅਸੀਂ ਮਾਨਯੋਗ ਕਮਿਸ਼ਨਰ ਮਿਊਨਿਸਪਲ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਜਿਹੜੀ ਵੀ ਲਾਈਟਾਂ ਵਰਕਿੰਗ ਨਹੀਂ ਹੈਗੀਆਂ ਉਹ ਉਹਨਾਂ ਨੂੰ ਰਿਪੇਅਰ ਕਰਵਾਉਣ ਲਈ ਜਲਦੋਂ ਜਲਦ ਕਿ ਲੋਕਾਂ ਨੂੰ ਟ੍ਰੈਫਿਕ ਕੰਜੈਸ਼ਨ ਦੀ ਪ੍ਰੋਬਲਮ ਨਾ ਮਿਲੇ ਤੇ ਜਿਵੇਂ ਕਿ ਹੋਣਾਗੇ ਸੀਜ਼ਨ ਆ ਰਹੇ ਪਤੰਗਾਂ ਦਾ ਚਾਈਨਾ ਰੋਡ ਦੀ ਬਹੁਤ ਜ਼ਿਆਦਾ ਵਾਹਨ ਦੀਆਂ ਪਿੱਛੇ ਜੇ ਐਕਸੀਡੈਂਟ ਜੇ ਹੋਈ ਨੇ ਮੋਟਰਾਈਡ ਹੋਈਆਂ ਦੇ ਉੱਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਕਿ ਹੰ ਤੇਜ਼ ਵਾਹਨ ਚੱਲਦੇ ਨੇ ਤੇ ਚਾਈਨਾ ਡੋਰ ਦੀ ਵਰਤੋਂ ਕਰਦੇ ਜਾਂਦੇ ਕਿ ਉਹਨਾਂ ਨੂੰ ਨੁਕਸਾਨ ਹੋਵੇ ਮੈਂ ਇਹ ਅਪੀਲ ਕਰੂੰਗਾ ਸਾਰੇ ਜਿਹੜੇ ਵੀ ਲੋਕ ਪਤੰਗ ਪਤੰਗ ਦੇ ਡੋਰਾ ਵੇਚਦੇ ਆ ਕਿ ਚਾਈਨਾ ਡੋਰ ਨਾ ਵੇਚਣ ਜੇ ਉਹ ਵੇਚਣਗੇ ਤੇ ਜੇ ਫੜੇਗੇ ਫਿਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹ ਪਹਿਲਾਂ ਵੀ ਮੈਂ ਪਰਸਲੀਆਂ ਵੀ ਅਪੀਲ ਕੀਤੀ ਹੈ ਸੋਸ਼ਲ ਮੀਡੀਆ ਤੇ ਪ੍ਰੈਸ ਦੇ ਰਾਹੀਂ ਕਿ ਬਿਲਕੁਲ ਵੀ ਦੀ ਵਰਤਨਾ ਕਰਨ ਇਹ ਇੱਕ ਅਫੈਂਸ ਹੈਗਾ ਤੇ ਤੁਹਾਡੇ ਖਿਲਾਫ ਪਰਚਾ ਵੀ ਹੋਏਗਾ ਜਿਹੜਾ ਵੀ ਦਿਗਿਆ ਲੋਕਾਂ ਨੂੰ ਵੀ ਸਹਿਯੋਗ ਲਈ ਕਹੋ ਵੀ ਕਿ ਟ੍ਰੈਫਿਕ ਪੁਲਿਸ ਚੌਰਾਹਣ ਵਿੱਚ ਹੁੰਦੀ ਹੈ ਲੋਕਾਂ ਨੂੰ ਵੀ ਸਹਿਯੋਗ ਦੀ ਉਹਨਾਂ ਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੁੰਦੀ ਹੈ ਲੋਕਾਂ ਨੂੰ ਵੀ ਅਪੀਲ ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਜਿਹੜਾ ਵੀ ਬੰਦਾ ਗੱਡੀ ਚਲਾਉਂਦਾ ਹੈ ਉਹਨੂੰ ਆਬਵੀਅਸਲੀ ਟ੍ਰੈਫਿਕ ਦੇ ਰੂਲਸ ਦਾ ਪਤਾ ਹੀ ਹੈ ਤੇ ਚੌਂਗ ਦੇ ਵਿੱਚ ਰਾਈਟ ਆਫ ਵੇ ਹੁੰਦਾ ਹੈ ਜਿਹੜਾ ਵੀ ਬੰਦਾ ਤੁਹਾਡੇ ਸੱਜੇ ਪਾਸੇ ਆ ਰਿਹਾ ਹੈ ਉਹਦਾ ਰਾਈਟ ਆਫ ਵੇ ਹੈ ਜਦ ਤੱਕ ਖਤਮ ਹੁੰਦਾ ਜਿਹੜੇ ਚੌਂਕਾਂ 'ਚ ਲਾਈਟਾਂ ਨਹੀਂ ਹੈਗੀਆਂ ਮੈਂ ਸਪੈਸ਼ਲੀ ਉਸ ਚੌਂਕ ਬਾਰੇ ਮੈਂ ਗੱਲ ਕਰ ਰਿਹਾ ਹਾਂ ਕਿਹੜਾ ਰਾਈਟ ਆਫ ਵੇ ਹੈ ਉਹ ਜਿਹੜਾ ਵੀ ਬੰਦਾ ਤੁਹਾਡੇ ਰਾਈਟ ਤੋਂ ਆ ਰਿਹਾ ਹੈ ਉਹਦਾ ਪਹਿਲਾ ਹੱਕ ਹੈ ਉਹ ਉੱਥੇ ਵੀ ਜਦੋਂ ਗੱਡੀਆਂ ਖਤਮ ਹੋਣਗੀਆਂ ਤੇ ਤੁਸੀਂ ਆਪਣੀ ਗੱਡੀ ਚਲਾਓਗੇ ਫਿਰ ਜਿਹੜਾ ਜਿਹੜਾ ਬੰਦਾ ਤੁਹਾਡੇ ਲੈਫਟ 'ਤੇ ਹੈ ਤੇ ਤੁਸੀਂ ਉਹਦੇ ਰਾਈਟ 'ਤੇ ਹੋ ਫਿਰ ਤੁਸੀਂ ਜਾਓਗੇ ਐਵੇਂ ਹੀ ਹਰ ਪਾਸੇ ਦਾ ਰਾਈਟ ਆਫ ਵੇ ਹੁੰਦਾ ਹੈ ਅਈ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਲਾਈਟ ਨਹੀਂ ਵੀ ਹੈ ਟ੍ਰੈਫਿਕ ਮੁਲਾਜ਼ਮ ਨਹੀਂ ਵੀ ਖੜੇ ਪਰ ਤੁਹਾਨੂੰ ਇਸ ਰੂਲ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਹਰ ਚੌਂਕ ਤੇ ਕਿ ਇੱਕ ਰਾਈਟ ਆਫ ਵੇ ਜਿਹੜਾ ਹੈ ਮੈਂ ਦੁਬਾਰਾ ਵੀ ਰਿਪੀਟ ਕਰ ਰਹੇ ਹਾਂ ਜਿਹੜਾ ਵੀ ਜਦੋਂ ਵੀ ਤੁਸੀਂ ਆ ਰਹੇ ਹੋ ਤੁਹਾਡੇ ਰਾਈਟ ਤੋਂ ਜਿਹੜੀ ਕਾਰ ਆ ਰਹੀ ਹੈ ਉਹਦਾ ਪਹਿਲਾ ਹੱਕ ਹੈ ਜਾਣ ਦਾ ਫਿਰ ਤੁਹਾਡਾ ਹੈ ਫਿਰ ਅਗਲੇ ਦਾ ਹੈ ਫਿਰ ਉਸ ਤੋਂ ਅਗਲੇ ਦਾ ਹੈ ਬੇਤੋਲੀ ਟ੍ਰੈਫਿਕ ਰੂਲ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤਾ ਜਾਏ ਉਹ ਕੈਂਪਸ वगैरह ਜਾਂਦੇ ਸੜਕਾਂ 'ਚ ਬੰਦਦੇ ਸਾਡਾ ਹਰ ਸਾਲ ਟ੍ਰੈਫਿਕ ਵੀਕ ਲੱਗਦਾ ਹੈ ਇਸ ਸਾਲ ਵੀ ਅਸੀਂ ਲਾਵਾਂਗੇ ਤੇ ਲੋਕਾਂ ਨੂੰ ਵੈਸੇ ਵੀ ਅਸੀਂ ਜਾਗਰੂਕ ਕਰਦੇ ਰਹਿਣਾ ਹੈ ਸੋਸ਼ਲ ਮੀਡੀਆ ਥਰੂ ਅੱਜ ਕੱਲ ਤਾਂ ਸੌਖਾ ਹੀ ਬੜਾ ਹੈ ਗੂਗਲ ਤੇ ਸਾਰਾ ਕੁਝ ਹੈਗਾ ਤੁਸੀਂ ਮੋਬਾਈਲ ਖੋਲੋ ਤੁਹਾਨੂੰ ਹਰ ਰੂਲ ਹਰ ਰੈਗੂਲੇਸ਼ਨ ਤੋੜੇ ਪਤਾ ਚੱਲ ਜਾਂਦੀ ਹੈ ਪਰ ਉਹ ਵੀ ਪੜੋ ਅਬਜ਼ਰਵ ਵੀ ਕਰੋ ਜ਼ਿਆਦਾ ਤੇਜ਼ ਨਾ ਗੱਡੀ ਚਲਾਓ ਹੈਲਮਟ ਪਾ ਕੇ ਚਲਾਓ ਉਹ ਤੁਹਾਡੀ ਸੁਰੱਖਿਆ ਲਈ ਹੈ ਤੁਹਾਡੇ ਪਰਿਵਾਰ ਲਈ ਵੀ ਠੀਕ ਹੈ ਜੇ ਤੁਹਾਨੂੰ ਕੋਈ ਰਬਨਾ ਕਰੇ ਸੱਟ ਲੱਗੇ ਤੇ ਤੁਹਾਡਾ ਪਰਿਵਾਰ ਜ਼ਿਆਦਾ ਪਰੇਸ਼ਾਨ ਹੁੰਦਾ ਤੁਹਾਡੇ ਨਾਲ ਤੁਹਾਡੇ ਤੋਂ ਤੁਹਾਡੇ ਨਾਲੋਂ ਤੇ ਆਬ ਬਿਲਕੁਲ ਧਿਆਨ ਨਾਲ ਗੱਡੀਆਂ ਚਲਾਓ ਤੇ ਸੁਖੀ ਸ਼ਾਂਤੀ ਕਰ ਪਹੁੰਚੋ ਤੇ ਦੂਸਰਿਆਂ ਨੂੰ ਵੀ ਸੇਫ ਰੱਖੋ ਮੈਂ ਮਿੱਟੇ ਕਿਤੇ ਵੀ ਹੈ ਟ੍ਰੈਫਿਕ ਅਧਿਕਾਰੀ ਕਿੱਥੇ ਪਹੁੰਚੇ ਨੇ ਤੇ ਕੀ ਡਿਸੀਜਨ ਹੈ ਜਿਹੜੀ ਸਾਡੀ ਮੀਟਿੰਗ ਹੋਣੀ ਕੀਤੀ ਗਈ ਹੈ ਉਦ ਲਈ ਅਸੀਂ ਇਹ ਡਿਸੀਜਨ ਲਿਆ ਤਾਂ ਕਿ ਮੈਕਸਮ ਨੰਬਰ ਆਫ ਚਲਾਨਸ ਕਰੋ ਜਿਹੜੇ ਅਫੈਂਡਰਸ ਨੇ ਉਹਦੇ ਸੀਟ ਬੈਲਟਸ ਹੋ ਗਏ ਹੈਲਮਟ ਹੋ ਗਏ ਜਾਂ ਡਰਿੰਕ ਡਰਾਈਵ ਹੋ ਗਿਆ ਤੇ ਓਵਰ ਸਪੀਡ ਹੋ ਗਈ ਇਹ ਮੇਨ ਚਾਰ ਸਾਡੇ ਫੋਕਸ ਰਹਿਣਗੇ ਉਸ ਤੋਂ ਇਲਾਵਾ ਸਾਡਾ ਜੇ ਕੋਈ ਟ੍ਰੈਫਿਕ ਲਾਈਟਸ ਨੂੰ ਜੰਪ ਕਰੇਗਾ ਅ ਪੰਜ ਫੋਕਸ ਸਾਡੇ ਮੇਨ ਨੇ ਜੀ ਥੈਂਕ ਯੂ